ਬਾਤ ਹੈ।
ਹਾਲਾਤ ਜੀ ਬਹੁਤ ਮਾੜੇ ਹਾਲਾਤ ਨਾ, ਕੋਈ ਘਰ ਬਾਹਰ ਨਹੀਂ ਹੈਗਾ, ਬੁਰੇ ਹਾਲ, ਬੌਂਕੇ ਦਿਹਾੜੇ ਤੇ ਬਸ ਐਵੇਂ ਸੌ ਰੁਪਈਆ ਬਾਬੇ ਦਿੰਦੇ ਆ, ਉਹ ਨਾ ਮਾੜਾ ਮੋਟਾ ਢਿੱਡ ਚਲਾਈਦਾ।
ਜੀ
ਚੁਰਾਸੀ ਦਾ ਦੰਗਾ ਆਇਆ ਵਾ, ਫਿਰ ਉਦੋਂ ਮੁੜ ਕੇ ਇੱਦਾਂ ਬਸਣਾ ਧੱਕੇ ਧੁੱਕੇ ਖਾ ਕੇ ਆ ਗਏ।
ਜੀ।
ਉੱਦਾਂ ਪੈਲੀਆਂ ਛੱਡ ਛੁੱਡ ਕੇ ਵਿੱਚੋਂ ਮਾੜੇ ਮੋਟੇ ਕੋ ਥੋੜ੍ਹੇ ਬਹੁਤ ਪੈਸੇ ਮਿਲੇ, ਕੁਛ ਨਾ ਐਵੇਂ।
ਜੀ।
ਤੇ ਬਸ ਇੱਦਾਂ ਹੁਣ ਤੇ ਘਰ ਬਾਹਰ ਬਣਿਆ ਨਹੀਂ, ਧੱਕੇ ਖਾਣ ਡਏ ਆ। ਅੱਜ ਕੱਲ੍ਹ ਵੇਖ ਲਓ ਮਹਿੰਗਾਈ ਕਿੰਨੀ ਆ, ਉਹਨੇ ਦਾ ਕੱਪੜਾ ਆਉਂਦਾ, ਉਨੀ ਘੜੀ ਸਵਾਈ ਲੈਂਦੇ ਆ।
ਅੱਛਾ ਜੀ।
ਹਾਂ, ਉਹਨੀ ਉਨੀ ਸਵਾਈ ਹੁੰਦੀ ਆ।
ਅੱਛਾ ਜੀ।
ਚਾਰ ਪੰਜ ਸੌ ਰੁਪਏ, ਪੰਜ ਸੌ ਦਾ ਕੱਪੜਾ ਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅਸੀਂ ਅੱਜ ਤਰਨਤਾਰਨ ਜ਼ਿਲ੍ਹੇ ਦੇ ਪਿੰਡ ਜਹਾਂਗੀਰ ਦੇ ਵਿੱਚ ਮੌਜੂਦ ਹਾਂ ਅਸੀਂ ਇਸ ਵੇਲੇ, ਤੇ ਇੱਕ ਗੁਰਸਿੱਖ ਬਜ਼ੁਰਗ ਜੋੜੇ ਦੇ ਨਾਲ ਮਿਲਾਉਂਦੇ ਆ ਜਿਨ੍ਹਾਂ ਦੀ ਉਮਰ ਸੱਤਰ ਤੋਂ ਪਲੱਸ ਹੈ, ਸੱਤਰ ਸੱਤਰ ਸਾਲ ਤੋਂ ਵੱਧ ਉਮਰ ਹੈ, ਲੇਕਿਨ ਸਹਾਰਾ ਕੋਈ ਨਹੀਂ। ਗੁਰਦੁਆਰਾ ਸਾਹਿਬ ਦੇ ਵਿੱਚ ਉਹ ਰਹਿ ਰਹੇ ਨੇ ਅਤੇ ਕੋਈ ਵੀ ਜਿਹੜਾ ਹੈ ਇਸ ਵੇਲੇ ਉਹਨਾਂ ਦਾ ਸਹਾਰਾ ਨਹੀਂ ਹੈ। ਬੱਚਾ ਵਾਹਿਗੁਰੂ ਦੀ ਵੱਲੋਂ ਹੀ ਉਹਨਾਂ ਨੂੰ ਨਹੀਂ ਹੋਇਆ, ਇੱਕ ਧੀ ਗੋਦ ਲਈ ਉਸ ਦਾ ਵਿਆਹ ਹੋ ਗਿਆ ਅਤੇ ਆਹ ਹਾਲਾਤ ਨੇ। ਗੁਰਦੁਆਰਾ ਸਾਹਿਬ ਦੇ ਵਿੱਚ ਉਹ ਰਹਿ ਰਹੇ ਨੇ। ਕਿੰਨਾ ਹਾਲਾਤਾਂ ਦੇ ਵਿੱਚ ਰਹਿ ਰਹੇ ਨੇ? ਟੀਨਾਂ ਵਾਲੀ ਛੱਤ ਦੇ ਥੱਲੇ ਉਹ ਰਹਿ ਰਹੇ ਨੇ। ਸਰਦੀਆਂ ਤੇ ਗਰਮੀਆਂ ਦੇ ਵਿੱਚ ਉਹਨਾਂ ਨੂੰ ਬਹੁਤ ਹੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ। ਤੇ ਕੈਮਰਾਮੈਨ ਸਾਥੀ ਨੂੰ ਕਹਾਂਗਾ ਪਹਿਲਾਂ ਇਹ ਤਸਵੀਰ ਵਿਖਾਈ ਜਾਵੇ। ਇਹ ਹੈ ਉਹ ਬਜ਼ੁਰਗ ਜੋੜਾ ਦੋਸਤੋ, ਜਹਾਂਗੀਰ ਪਿੰਡ ਹੈ, ਤਰਨਤਾਰਨ ਜ਼ਿਲ੍ਹੇ ਦਾ ਇਹ ਪਿੰਡ ਹੈ ਦੋਸਤੋ, ਦੀਨੇਵਾਲ ਦੇ ਨਜ਼ਦੀਕ, ਸ਼ੇਖਪਤਾ ਦੇ ਨਜ਼ਦੀਕ ਇਹ ਪਿੰਡ ਹੈ। ਅਤੇ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਉਹ ਘਰ ਦਾ ਗੁਜ਼ਾਰਾ ਕਰਦੇ ਹੋਣਗੇ। ਗੁਰਦੁਆਰਾ ਸਾਹਿਬ ਦੇ ਵਿੱਚ ਮਸ ਜਿਹੜਾ ਕਮੇਟੀ ਦੇ ਵੱਲੋਂ ਉਹਨਾਂ ਨੂੰ ਸੌ ਰੁਪਈਆ ਰੋਜ਼ ਦਾ ਮਿਲਦਾ ਹੈ। ਤੇ ਤੁਸੀਂ ਵੇਖ ਸਕਦੇ ਕਿ ਬਾਬਾ ਜੀ ਦਾ ਕੁੜਤਾ ਵੀ ਫਟਿਆ ਹੋਇਆ ਹੈ ਅਤੇ ਆਹ ਹਾਲਾਤ ਨੇ ਉਸ ਪਰਿਵਾਰ ਦੇ, ਜਿਹੜੇ ਹਾਲਾਤਾਂ ਦੇ ਵਿੱਚ ਰਹਿ ਰਹੇ ਨੇ। ਆਓ ਤੁਹਾਡੀ ਗੱਲਬਾਤ ਕਰਾਉਂਦੇ ਹਾਂ। ਬਾਬਾ ਜੀ, ਕੀ ਨਾਮ ਹੈ ਤੁਹਾਡਾ ਤੇ ਕਿੱਥੋਂ ਦੇ ਤੁਸੀਂ ਰਹਿਣ ਵਾਲੇ ਜੀ?
ਸੁਖਵਿੰਦਰ ਸਿੰਘ ਜੀ, ਵਾਸੀ ਜਹਾਂਗੀਰ ਦੇ ਰਹਿਣ ਵਾਲੇ ਆ ਜੀ।
ਅੱਛਾ ਜੀ। ਬਾਬਾ ਜੀ, ਕੀ ਹਾਲਾਤ ਨੇ ਘਰ ਦੇ, ਕੀ ਗੱਲਬਾਤ ਹੈ?
ਹਾਲਾਤ ਹਾਲਾਤ ਜੀ ਬਹੁਤ ਮਾੜੇ ਹਾਲਾਤ ਨਾ, ਕੋਈ ਘਰ ਬਾਹਰ ਨਹੀਂ ਹੈਗਾ, ਬੁਰੇ ਹਾਲ, ਬੌਂਕੇ ਦਿਹਾੜੇ ਤੇ ਬਸ ਐਵੇਂ ਸੌ ਰੁਪਈਆ ਬਾਬੇ ਦਿੰਦੇ ਆ, ਉਹ ਨਾ ਮਾੜਾ ਮੋਟਾ ਢਿੱਡ ਚਲਾਈਦਾ, ਰੋਟੀ ਪਾਣੀ ਬੁਰਕੀ ਖਾਈਦਾ, ਹੋਰ ਦਵਾਈਆਂ ਬੂਟੀਆਂ ਲੈਣੀਆਂ ਪੈਂਦੀਆਂ, ਬਹੁਤ ਮੁਸ਼ਕਲ ਆ।
ਜੀ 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 ਜੀ
ਹਾਂ, ਗਰੀਬੀ ਦੇ ਵਿੱਚ।
ਜੀ।
ਤੇ
ਜ਼ਮੀਨਾਂ ਦੇ ਮਾਲਕ ਸੀ ਤੁਸੀਂ ਕਿਸੇ ਟਾਈਮ ਤੇ, ਉਹ ਵੀ ਜ਼ਰੂਰ ਦੱਸਿਓ, ਜ਼ਮੀਨ ਕਿੱਥੇ ਗਈ, ਉਹ ਘਰ ਕਿੱਥੇ ਗਿਆ ਜਿੱਥੇ ਤੁਸੀਂ ਪਹਿਲਾਂ ਰਹਿੰਦੇ ਹੁੰਦੇ ਸੀ?
ਉਹ ਜੀ ਜ਼ਮੀਨ ਇੱਥੇ ਸੀ ਜੀ ਆਪਣੇ ਲਹਿੰਦੀ ਬਾਈ, ਤੇ ਇੱਥੋਂ ਜ਼ਮੀਨ ਵੇਚ ਕੇ ਚੜ੍ਹ ਗਏ ਸਨ ਬਹੱਤਰ 'ਚ ਯੂਪੀ ਨੂੰ, ਤੇ ਉੱਥੇ ਜਾ ਕੇ ਚੁਰਾਸੀ ਦਾ ਦੰਗਾ ਆਇਆ ਵਾ, ਫਿਰ ਉਦੋਂ ਮੁੜ ਕੇ ਇੱਦਾਂ ਬਸਣਾ ਧੱਕੇ ਧੁੱਕੇ ਖਾ ਕੇ ਆ ਗਏ।
ਜੀ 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 ਜੀ
ਉੱਦਾਂ ਪੈਲੀਆਂ ਛੱਡ ਛੁੱਡ ਕੇ ਵਿੱਚੋਂ ਮਾੜੇ ਮੋਟੇ ਕੋ ਥੋੜ੍ਹੇ ਬਹੁਤ ਪੈਸੇ ਮਿਲੇ, ਕੁਛ ਨਾ ਐਵੇਂ।
ਜੀ ਜੀ
ਤੇ ਬਸ ਇੱਦਾਂ ਹੁਣ ਤੇ ਘਰ ਬਾਹਰ ਬਣਿਆ ਨਹੀਂ, ਧੱਕੇ ਖਾਣ ਡਏ ਆ।
ਜੀ।
ਹੁਣ ਮਹਿੰਗਾਈ ਬੜੀ ਹੋ ਗਈ ਜੀ ਹੁਣ।
ਹੁਣ ਤਾਂ ਬਸ ਐਵੇਂ ਨਾ ਗੁਜ਼ਾਰਾ ਮਾੜਾ ਚੰਗਾ ਕਰਦੇ ਆ।
ਜੀ। ਇਹਨਾਂ ਹਾਲਾਤਾਂ ਦੇ ਵਿੱਚ ਤੁਹਾਡੇ ਕੋਈ ਰਿਸ਼ਤੇਦਾਰ ਬੌੜਿਆ, ਕਿਸੇ ਰਿਸ਼ਤੇਦਾਰ ਨੇ ਤੁਹਾਡੀ ਸਾਰ ਲਈ?
ਨਹੀਂ ਜੀ, ਕੋਈ ਰਿਸ਼ਤੇਦਾਰ ਨਹੀਂ ਬੋਲਿਆ ਜੀ। ਰਿਸ਼ਤੇਦਾਰ ਤਾਂ ਸਿੱਧੇ ਮੂੰਹ ਬੋਲਦੇ ਵੀ ਨਹੀਂ।
ਜੀ।
ਰਿ- ਰਿਸ਼ਤੇਦਾਰ ਸਾਰੇ ਪਛਾਣ ਕੇ ਜਾਣਾ ਕਿਤੇ, ਸਿੱਧੇ ਮੂੰਹ ਬੋਲਦੇ ਨਹੀਂ।
ਜੀ।
ਫਿਰ ਹਾਂ ਮੁੜ ਕੇ ਸਾਧ ਛੱਡਦਾ ਮੈਂ, ਚਲੋ ਤੁਹਾਡੀ ਮਰਜ਼ੀ ਭਰਾ, ਜੋ ਤੇ ਸਾਡੇ ਆਇਆ ਨਾ ਕੂਣਾ ਬੋਲਣਾ ਤੇ ਤੁਹਾਡੀ ਮਰਜ਼ੀ, ਫਿਰ ਅਸੀਂ ਪਛਾਣ ਗਏ।
ਜੀ। ਜੀ। ਜੀ।
ਹੋਰ ਜੋ ਆ ਸੰਗਤ ਗੁਰੂ ਦੀ ਮਾਸਾ ਕੋ ਕਰ ਕੁਰ ਦਿੰਦੀ ਹੈ ਸਹਾਇਤਾ ਮਾੜਾ ਮੋਟਾ, ਚਲੋ ਆ ਕਿਤੇ ਆਟਾ ਉਟਾ ਦੇਤਾ ਤੇ ਉਹ ਮਾੜਾ ਮੋਟਾ ਕ- ਸਾਡਾ ਗੁਜ਼ਾਰਾ ਕਰਦੇ ਮਾੜਾ ਚੰਗਾ।
ਜੀ। ਜੀ। ਜੀ ਜੀ। ਹੁਣ ਤੁਸੀਂ ਕਿਹੜੇ ਗੁਰਦੁਆਰਾ ਸਾਹਿਬ, ਕਿਹੜੇ ਪਿੰਡ, ਕਿੰਨਾ ਵੱਲੋਂ ਤੁਸੀਂ ਇੱਥੇ ਰਹਿ ਰਹੇ ਹੋ ਤੇ ਆਖਿਰ ਕਿਵੇਂ ਰੋਟੀ ਦੋ ਟਾਈਮ ਖਾਂਦੇ ਹੋ?
ਜਾਂ ਜਹਾਂਗੀਰ ਰਹਿ ਰਹੇ ਜੀ, ਇੱਕ ਗੁਰਦੁਆਰਾ ਸਾਹਿਬ ਆਪਣਾ ਸ਼ਹੀਦਾਂ ਸਾਹਿਬ ਜੀ, ਸੇਵਾ ਸੇਵਾ ਕੇਂਦਰ ਦੇ ਕੋਲ, ਬਾਹਰ ਵਾਲ ਛੱਪੜ ਕੰਢੇ।
ਗੁਰਦੁਆਰੇ ਸਾਹਿਬ ਦਾ ਨਾਮ ਕੀ ਹੈ ਜੀ? ਜੀ। ਜੀ। ਅੱਛਾ ਜੀ।
ਹਾਂਜੀ।
ਤੇ ਕਿਹੜੇ ਹਾਲਾਤਾਂ 'ਚ ਰਹਿ ਰਹੇ, ਰੋਟੀ ਪਾਣੀ ਕਿਵੇਂ ਚੱਲਦਾ ਆ?
ਨਹੀਂ ਜੀ, ਰੋਟੀ ਪਾਣੀ ਦਾ ਬੜਾ ਔਖਾ ਵਾ। ਰੋਟੀ ਪਾਣੀ ਦੇ ਨਾ ਬਸ ਇਹਦਾ ਡੰਗੋ ਡੰਗ ਮਾੜਾ ਮੋਟਾ ਆਪਣਾ।
ਜੀ।
ਹੁਣ ਰੋਟੀ ਪਾਣੀ ਤਾਂ ਖਾਣਾ ਹੀ ਖਾਣਾ, ਮਾੜਾ ਮੋਟਾ ਢਿੱਡ ਆ ਲੱਗਾ ਤੇ ਢਿੱਡ ਨੂੰ ਮਾੜਾ ਮੋਟਾ ਇਹਨੂੰ ਰੋ ਇਹਨੂੰ ਖਾਣ ਨੂੰ ਮੰਗਣਾ ਹੀ ਮੰਗਣਾ।
ਜੀ। ਜੀ ਜੀ।
ਹਾਂਜੀ। ਹਾਂ,
ਟੀਨਾਂ ਦੀ ਛੱਤ ਥੱਲੇ ਕਿਹੜੀਆਂ ਮੁਸ਼ਕਲਾਂ ਆਉਂਦੀਆਂ ਨੇ ਤੁਹਾਨੂੰ ਗਰਮੀਆਂ ਸਿਆਲ ਵੇਲੇ, ਸਾਰਾ ਦੱਸਿਓ।
ਟੀਨਾਂ ਦੀ ਛ ਟੀਨਾਂ ਦੀ ਛੱਤ ਥੱਲੇ ਬਹੁਤ ਔਖਾ ਜੀ। ਟੀਨਾਂ ਦੀ ਛੱਤ ਵੇਖ ਲਓ, ਅੱਗੇ ਹੁਣ ਆਪਣਾ ਆਹ ਗਰਮੀ ਆ ਗਈ ਆ, ਗਰਮੀ ਟੀਨਾਂ ਸੜਦੀਆਂ ਤੇ ਅੱਗੇ ਸਿਆਲ ਨੂੰ ਠਰਦੀਆਂ ਸੀ, ਬਹੁਤ ਔਖੇ ਆ, ਬੜਾ ਮੁਸ਼ਕਲ ਨਾਲ ਸਿਆਲ ਕੱਢਿਆ।
ਜੀ। ਜੀ।
ਗਰਮੀ ਬੜੀ ਔਖੀ ਨਿਕਲਣੀ। ਅੱਜ ਘਰ ਗੱਲਾਂ ਕਰਨ ਡਏ ਆਏ, ਰੋਟੀਆਂ ਜਣਾ ਕਿ ਮਾੜਾ ਠੰਡਾ ਹੋਣਾ, ਜਿਹੜੀ ਆਪਣੇ ਅੰਦਰ ਪੱਕੜੀਆਂ, ਫਿਰ ਆਪਾਂ ਨੂੰ ਸਵੇਰੇ ਪਕਾ ਕੇ ਰੱਖ ਲੈਣੀਆਂ ਕਰਨੀਆਂ। ਮੈਂ ਚਲੋ ਸਵੇਰੇ ਰੱਖ ਲਿਆ ਕਰੋ, ਹੁਣ ਦੱਸ ਕੀ ਕਰੀਏ, ਟਾਈਮ ਤਾਂ ਪਾਸ ਕਰਨਾ ਹੀ ਆ।
ਜੀ ਜੀ। ਅੱਛਾ ਜੀ।
ਆਹੋ ਵੀ ਪ੍ਰਸ਼ਾਦਾ ਛਕਣਾ ਹੀ ਆ।
ਜੀ ਜੀ। ਇਹ ਗੁਰੂ ਲੜ ਲੱਗਿਆਂ ਨੂੰ ਕਿੰਨਾ ਚਿਰ ਹੋ ਗਿਆ ਬਾਬਾ ਜੀ ਤੁਹਾਨੂੰ?
ਗੁਰੂ ਲੜ ਲੱਗਿਆ ਨੂੰ ਹੋ ਗਏ ਜੀ ਕਿ ਆਪਣੇ ਜਿਉਂਦੇ ਸਭ ਚੁਰਾਸੀ ਦੰਗੇ ਆਏ, ਉਹਦੇ ਗੁਰੂ ਲੜੀਆਂ ਉਹਦੇ ਇੱਥੇ ਹੀ ਆ ਜੀ ਬਸ।
ਅੱਛਾ ਜੀ। ਜੀ ਜੀ।
ਹਾਂਜੀ।
ਮਨ ਨੂੰ ਦੁੱਖ ਤੇ ਹੁੰਦਾ ਹੋਵੇਗਾ ਕਿ ਕਿਸੇ ਗੁਰਸਿੱਖ ਨੇ ਵੀ ਅਜੇ ਤੱਕ ਬਾਂਹ ਨਹੀਂ ਫੜੀ ਤੁਹਾਡੀ।
ਨਹੀਂ ਜੀ, ਕਿਸੇ ਗੁਰਸਿੱਖ ਦੀ ਬਾਂਹ ਫੜੀ ਜੀ।
ਤੁਸੀਂ ਕਿਸੇ ਕੋਲ ਗਏ ਹੋ ਮਦਦ ਲੈਣ ਵਾਸਤੇ?
ਹਾਂਜੀ ਹਾਂਜੀ। ਮਦਦ ਜੀ, ਇਹ ਜੋ ਗੱਲ ਸੁਣਦੇ ਕਹਿੰਦੇ ਨੇ ਮਤ ਇਹਨਾਂ ਕੋ ਕਾਹਦੀ ਲੈਣੀ ਆ।
ਅੱਛਾ ਜੀ।
ਜਦੋਂ ਸਾਡੀ ਗੱਲ ਕੋ ਸੁਣ ਕੇ ਗਰੀਬ ਗਰੀਬ ਦੀ ਕੌਣ ਸੁਣਦਾ ਵਾ?
ਜੀ।
ਹਾਂ, ਉਹ ਕੋ ਤਗੜੇ ਦੀ ਮਦਦ ਕਰਦੇ, ਗਰੀਬ ਦੀ ਮਦਦ ਕਿਸੇ ਨੇ ਕਰਨੀ ਜੀ।
ਜੀ ਜੀ।
ਹਾਂਜੀ, ਉਹਦੇ ਕੋਲ ਰੱਬ ਤਰਸੀ ਤੁਹਾਡੇ ਵੱਲ ਬਾਹਰੋਂ ਕੋਈ ਕਿਸੇ ਦੇ ਮਨ ਮਿਹਰ ਪਵੇ, ਚਲੋ ਮਾਲਕ ਭਲਾ ਕਰੇ।
ਜੀ। ਜੀ। ਫਿਰ ਇਹ ਲੀੜਾ ਕੱਪੜਾ ਜਿਹੜਾ ਵਾ, ਰੋਟੀ ਪਾਣੀ ਦਾ, ਇਹ ਫਿਰ ਸਾਰਾ ਕਿਵੇਂ ਤੁਸੀਂ ਇਹ ਜਿਹੜਾ ਵਾ ਅ, ਪ੍ਰਬੰਧ ਕਰਦੇ ਹੋ?
ਲੀੜਾ ਕੱਪੜਾ ਜੀ ਇੱਦਾਂ ਮਾੜਾ ਮੋਟਾ
ਲੀੜਾ ਕੱਪੜਾ ਕਿਸੇ ਨੂੰ ਦਿੰਦੇ ਤਾਈ ਪਾਉਂਦੇ
ਜੀ।
ਕੋਈ ਦੇ ਦੂ ਦਿੰਦੇ ਕੋਈ ਸੰਗਤ ਰੱਬ ਤਰਸੀ,
ਹੋ।
ਜੀ ਜੀ।
ਲੀੜਾ ਕੱਪੜਾ ਇੱਦਾਂ ਕਰ ਲਈਦਾ ਗੁਜ਼ਾਰਾ ਮਾੜਾ ਚੰਗਾ। ਹੁਣ ਅੱਜ ਕੱਲ੍ਹ ਵੇਖ ਲਓ ਮਹਿੰਗਾਈ ਕਿੰਨੀ ਆ, ਉਹਨੇ ਦਾ ਕੱਪੜਾ ਆਉਂਦਾ, ਉਨੀ ਘੜੀ ਸਵਾਈ ਲੈਂਦੇ ਆ।
ਅੱਛਾ ਜੀ।
ਹਾਂ, ਉਹਨੇ ਉਨੀ ਸਵਾਈ ਹੁੰਦੀ ਆ, ਚਾਰ ਪੰਜ ਸੌ ਰੁਪਏ, ਪੰਜ
ਅੱਛਾ ਜੀ।
ਕਿਸੇ ਨੇ ਅੱਸੀ
ਜੀ।
ਸੌ ਦਾ ਕੱਪੜਾ ਵਾ।
ਪਚੱਤਰ ਦੇ ਦਿੰਦੇ।
ਹਾਂ ਇੱਕ ਹਾਂਜੀ।
ਬਾਬਾ ਜੀ, ਪਹਿਲਾਂ ਖੇਤੀਬਾੜੀ ਕਰਦੇ ਹੁੰਦੇ ਸੀ ਤੁਸੀਂ?
ਖੇਤੀਬਾੜੀ ਕਰਦੇ ਜੀ, ਪਿੰਡ ਖੇਤੀਬਾੜੀ ਕਰਦੇ ਹਾਂ।
ਜੀ।
ਤੇ ਤੇ ਜਦੋਂ ਕਿਸੇ ਦਾ ਮੱਥੇ ਦਾ ਲੇਖ ਮਾੜਾ ਹੋਵੇ,
ਜੀ।
ਬਸ ਉਦੋਂ ਵੀ ਜੋ ਕਿ ਦਿਨ ਮਾੜੇ ਆਉਂਦੀ, ਉਹਦੀ ਰੱਬ ਬੁੱਧ ਭ੍ਰਿਸ਼ਟ ਕਰ ਦਿੰਦਾ, ਉਹਦੀ ਬੁੱਧ ਮਾਰੀ ਜਾਂਦੀ ਆ।
ਜੀ ਜੀ।
ਹਾਂਜੀ।
ਹੁਣ ਕਿਵੇਂ ਦੀ ਮਦਦ, ਕਿਵੇਂ ਦੀ ਸਹਾਇਤਾ ਤੁਹਾਡੀ ਹੋਣੀ ਚਾਹੀਦੀ ਹੈ ਜੀ?
ਸਹਾਇਤਾ ਜੀ, ਜੋ ਦਾਨੀ ਸੱਜਣ ਆ,
ਜਿਹੜੇ ਦਾਨੀ ਸੱਜਣ ਨੇ, ਤੁਸੀਂ ਉਹਨਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਜੋ ਕਿ ਅ, ਸਾਡੀ ਕਿਵੇਂ ਦੀ ਮਦਦ ਕੀਤੀ ਜਾਵੇ?
ਮਤ ਜੀ ਵੇਖੋ, ਤੁਸੀਂ ਸਿਆਣੇ ਜੇ, ਮਹਿੰਗਾਈ ਵੇਖ ਲਓ ਕਿੰਨੀ ਆ, ਮਹਿੰਗਾਈ ਦੇ ਹਿਸਾਬ ਨਾਲ ਜੋ ਤੁਹਾਡਾ ਸਰਦਾ ਆਵੇ, ਸਰਦਾ ਆਵੇ।
ਜੀ। ਕੋਈ ਸ- ਅ, ਕੋਈ ਕੋਠਾ ਪੈ ਜੇ, ਕੋਈ ਸੌਦਾ ਲੱਗ ਜੇ,
ਹਾਂ ਆਹ ਕੋਠਾ ਪੈ ਜੇ, ਕੋਈ ਸੌਦਾ ਲੱਗ ਜਾਏ, ਕੋਈ ਪੈਨਸ਼ਨ ਲੱਗ ਜੇ, ਆਪਣਾ ਢਿੱਡ ਚੱਲਦਾ ਜਾਏ, ਗੁਜ਼ਾਰਾ ਚੱਲਦਾ ਜਾਏ।
ਕੋਈ ਪੈਨਸ਼ਨ ਲੱਗ ਜੇ ਜੀ, ਜਿਸ ਦੇ ਨਾਲ ਤੁਹਾਡਾ ਮਤਲਬ ਕੋਈ। ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਸਟਾਪ ਕਰੋ। ਤਾਂ ਦੋਸਤੋ, ਸਾਰੀ ਉਸ ਬਜ਼ੁਰਗ ਨੇ ਆਪਣੀ ਹੱਡ ਬੀਤੀ ਦੱਸੀ ਹੈ ਕਿ ਆਹ ਹਾਲਾਤ ਨੇ, ਉਹਨਾਂ ਸਾਰਾ ਆਪਣਾ ਦਰਦ ਦੱਸਿਆ ਕਿੰਨਾ ਹਾਲਾਤਾਂ ਦੇ ਵਿੱਚ ਉਹ ਰਹਿ ਰਹੇ ਨੇ। ਤਾਂ ਦੋਸਤੋ, ਭੁੱਲ ਕੇ ਵੀ ਵੀਡੀਓ ਨੂੰ ਸਕਿਪ ਨਾ ਕਰਿਓ ਅਤੇ ਇਸ ਬਜ਼ੁਰਗ ਜੋੜੇ ਦੀ ਮਦਦ ਜ਼ਰੂਰ ਕਰਿਓ। ਅਤੇ ਮੈਂ ਇਸ ਬਜ਼ੁਰਗ ਜੋੜੇ ਦਾ ਨੰਬਰ ਤੁਹਾਡੇ ਨਾਲ ਸਾਂਝਾ ਕਰ ਰਿਹਾ, ਅਠਾਨਵੇਂ ਸੱਤ ਨੜਿੰਨਵੇਂ ਦਸ ਤਿੰਨ ਸਤਵੰਜਾ। ਮੈਂ ਇੱਕ ਵਾਰ ਫੇਰ ਬੋਲ ਦਵਾਂ, ਨੌਂ ਅੱਠ ਸੱਤ ਅੱਠ ਨੌਂ ਇੱਕ ਜ਼ੀਰੋ ਤਿੰਨ ਪੰਜ ਸੱਤ ਆਹ ਉਹ ਨੰਬਰ ਹੈ। ਜਰੂਰ ਸੰਪਰਕ ਕਰਕੇ ਪਿੰਡ ਜਹਾਂਗੀਰ ਪਹੁੰਚਿਓ, ਪਹਿਲਾਂ ਅੱਖਾਂ ਦੇ ਨਾਲ ਹਾਲਾਤ ਵੇਖਿਓ ਤੇ ਫਿਰ ਭਾਵੇਂ ਜਰੂਰ ਇਹਨਾਂ ਦੀ ਮਦਦ ਕਰਿਓ। ਅਤੇ ਹਾਲਾਤ ਤੁਸੀਂ ਤਸਵੀਰਾਂ ਦੇ ਵਿੱਚ ਵੀ ਵੇਖ ਰਹੇ ਹੋਗੇ, ਇਹਨਾਂ ਹਾਲਾਤਾਂ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਰਹਿਣ ਲਈ ਮਜਬੂਰ ਨੇ ਦੋਨੋਂ ਹੀ ਗੁਰਸਿੱਖ। ਦੋਸਤੋ, ਅਸੀਂ ਲੰਗਰਾਂ ਦੇ ਉੱਪਰ ਕਿੰਨੇ ਪੈਸੇ ਲਾਉਂਦੇ ਆ ਕਿ ਅੱਜ ਇਹਨਾਂ ਲੋ- ਇਹ ਹਨ ਅਸਲ ਲੋੜਵੰਦ, ਤਾਂ ਇਹਨਾਂ ਲੋੜਵੰਦਾਂ ਦੀ ਆਪਾਂ ਮਦਦ ਜ਼ਰੂਰ ਕਰੀਏ ਤੇ ਬਣੇ ਰਹੋ ਤੁਸੀਂ ਵੀ ਸਾਡੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।